ਖੰਨਾ ਦੇ ਰਾਜਵੀਰ ਸਿੰਘ ਸੇਖੋਂ ਨੇ ਦੱਖਣੀ ਕੋਰੀਆ ਦੇ ਚਾਂਗਵੋਨ ਦੇ ਵਿੱਚ ਹੋਏ ਵਿਸ਼ਵ ਸ਼ੂਟਿੰਗ ਪੈਰਾ ਸਪੋਰਟਸ ਵਿਸ਼ਵ ਕੱਪ 'ਚ ਆਪਣੇ ਸ਼ਾਨਦਾਰ ਪ੍ਰਦਰਸ਼ਨ ਦੇ ਕਾਰਨ ਚਾਂਦੀ ਦਾ ਤਗਮਾ ਜਿੱਤ ਕੇ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ। ਤੇ ਅਨਾਜ ਮੰਡੀ ਖੰਨਾ ਦੇ ਤਸਦੀਕੀ commission and Harchand Singh and company ਦੇ ਰਾਜਵੀਰ ਸਿੰਘ ਸੇਖੋਂ ਵੱਲੋਂ ਪ੍ਰਾਪਤ ਕੀਤੀ ਇਸ ਪ੍ਰਾਪਤੀ ਦੇ ਨਾਲ ਜਿੱਥੇ ਰਾਜਵੀਰ ਨੇ ਦੇਸ਼, ਸੂਬੇ ਅਤੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਤੇ ਉੱਥੇ ਹੀ ਉਸਨੇ ਆਪਣੇ ਮਾਪਿਆਂ ਦਾ ਦੁਨੀਆ ਦੇ ਵਿੱਚ ਵੀ ਨਾਮ ਚਮਕਾਇਆ, ਜਿਸ ਲਈ ਸੇਖੋਂ ਪਰਿਵਾਰ ਨੂੰ ਵਧਾਈ ਦੇਣ ਵਾਲੇ ਲੋਕਾਂ ਦੀ ਲੰਬੀ ਕਤਾਰ ਲੱਗੀ ਹੈ। ਤੇ ਉੱਥੇ ਹੀ ਜਦੋਂ ਖਿਡਾਰੀ ਸੇਖੋਂ ਖੰਨਾ ਵਾਪਸ ਆਇਆ ਹੈ ਤਾਂ ਉਸ ਦਾ ਸ਼ਾਨਦਾਰ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ। ਸੇਖੋਂ ਨੇ ਆਪਣੀ ਪ੍ਰਾਪਤੀ ਦੇ ਲਈ ਆਪਣੇ ਪਰਿਵਾਰ ਅਤੇ ਕੋਚ ਦਾ ਧੰਨਵਾਦ ਕੀਤਾ।
ਮੈਂ W S P S World Cup Changwon, South Korea ਖੇਲ ਕੇ ਆਇਆ, ਟਰੈਪ ਸ਼ੂਟਿੰਗ।
ਕਿਹੜਾ ਮੈਡਲ ਮਿਲਿਆ ਤੁਹਾਨੂੰ?
ਮੈਨੂੰ ਸਿਲਵਰ ਮੈਡਲ ਮਿਲਿਆ ਜੀ। ਮੈਂ ਇਟਲੀ ਦੀ ਟੀਮ ਨੂੰ ਹਰਾ ਕੇ ਸਿਲਵਰ ਮੈਡਲ ਪ੍ਰਾਪਤ ਕੀਤਾ।
ਕਿੰਨੇ ਲੋਕ ਸੀਗੇ ਜਿਹੜੇ ਕੰਪੀਟੀਸ਼ਨ ਦੇ ਵਿੱਚ ਸੀ ਤੁਹਾਡੇ?
ਉੱਥੇ ਛੱਬੀ ਕੰਟਰੀਜ਼ ਤੋਂ ਆਏ ਸੀਗੇ ਪਾਰਟਿਸਪੈਂਟਸ।
ਤੇ ਕਿਹੜੇ ਇਵੈਂਟ ਦੇ ਵਿੱਚ ਮੈਡਲ ਜਿੱਤਿਆ ਤੁਸੀਂ?
ਆ ਪੈਰਾ ਟਰੈਪ ਜੀ, P T two category, shotgun shooting.
India ਤੋਂ ਕਿੰਨੇ ਲੋਕਾਂ ਨੇ ਰਿਪਰੈਜ਼ੈਂਟ ਕੀਤਾ ਸੀ?
ਇੰਡੀਆ ਤੋਂ ਸਾਡੀ ਰਾਈਫਲ ਪਿਸਟਲ ਦੇ ਨਾਲ ਮਿਲਾ ਕੇ ਟੀਮ ਗਈ ਸੀ ਚਾਲੀ ਪਰਸਨਸ ਦੀ, ਵਿੱਚ ਤੇਈ ਪਲੇਅਰ ਸੀਗੇ, ਬਟ ਪੰਜਾਬ ਤੋਂ ਸਿਰਫ ਮੈਂ ਹੀ ਸੀਗਾ ਜਿਹਨੇ ਰਿਪਰੈਜ਼ੈਂਟ ਕੀਤਾ ਪੰਜਾਬ ਨੂੰ ਇੰਡੀਆ ਇੰਟਰਨੈਸ਼ਨਲ ਲੈਵਲ ਤੇ।
ਤੇ ਕਿਹੜਾ ਮੈਡਲ ਲੈ ਕੇ ਆਏ?
ਮੈਂ ਸਿਲਵਰ ਮੈਡਲ ਲੈ ਕੇ ਆਇਆ ਜੀ।
ਕਿੰਨੀ ਕੁ ਮਿਹਨਤ ਕੀਤੀ ਇਹਦੇ ਪਿੱਛੇ?
ਮਿਹਨਤ ਬਹੁਤ ਕੀਤੀ ਹੈ ਜੀ, because ਮਨ ਲਗਾ ਲਓ ਵੀ ਸੱਤ ਸਾਲ ਬਾਅਦ ਮੈਂ ਇੰਡੀਵਿਜੂਅਲ ਮੈਡਲ ਇੰਟਰਨੈਸ਼ਨਲ ਲੈਵਲ ਤੇ ਜਿੱਤਿਆ, ਤਾਂ ਮਿਹਨਤ ਤੁਸੀਂ ਆਪ ਮਤਲਬ ਉਹ ਸ- ਮਹਿਸੂਸ ਕਰ ਸਕਦੇ ਹੋ ਵੀ ਕਿੰਨਾ ਕੁ ਮੇਰਾ ਯੋਗਦਾਨ ਸੀ ਇਸ ਵਿੱਚ।
ਜਿਹੜੇ ਇਵੈਂਟ, ਕਿਹੜੇ ਕਿਹੜੇ ਇਵੈਂਟਸ ਖੇਡਦੇ ਹੋ ਤੁਸੀਂ?
ਮੈਂ ਸ਼ਾਟਗਨ ਸ਼ੂਟਿੰਗ ਹੀ ਕਰਦਾ ਜੀ, ਮੈਂ ਟਰੈਪ ਸ਼ੂਟਿੰਗ ਕਰਦਾ ਹਾਂ। ਸ਼ਾਟਗਨ ਚ ਸਕੀਟ ਤੇ ਟਰੈਪ ਤੇ ਡਬਲ ਟਰੈਪ ਹੁੰਦੀ ਆ, ਬਟ ਮੈਂ ਟਰੈਪ ਸ਼ੂਟਿੰਗ ਕਰਦਾ ਮੇਨਲੀ।
ਸਾਰਿਆਂ ਨਾਲੋਂ ਜ਼ਿਆਦਾ ਤੁਹਾਨੂੰ ਸਪੋਰਟ ਕਿਹਦੀ ਮਿਲੀ ਹੈ?
ਮੈਨੂੰ ਮੇਰੇ ਪੇਰੈਂਟਸ ਦੀ ਸਪੋਰਟ ਬਹੁਤ ਜ਼ਿਆਦਾ, ਮੇਰੀ ਵਾਈਫ ਦੀ। ਮਤਲਬ ਉਹਨਾਂ ਨੇ ਕਦੇ ਮੈਨੂੰ ਇਹ ਨਹੀਂ ਕਿਹਾ ਵੀ ਨਹੀਂ ਕਰ ਸਕਦਾ। ਉਹਨਾਂ ਨੇ ਹਮੇਸ਼ਾ ਕਿਹਾ ਵੀ ਮੈਨੂੰ ਵੀ ਜਜ਼ਬਾ ਦਿੱਤਾ ਵੀ ਮੈਂ ਕਰਨਾ, ਅੱਗੇ ਵਧਣਾ ਹੈ।
ਕਿੰਨੇ ਸਾਲ ਹੋ ਗਏ ਤੁਹਾਨੂੰ ਗੇਮ ਕਰਦੇ ਨੂੰ?
ਮੈਂ ਦੋ ਹਜ਼ਾਰ ਸਤਾਰਾਂ ਤੋਂ ਗੇਮ ਕਰ ਰਿਹਾ ਤੇ ਮੈਂ ਹੁਣ ਤੱਕ ਅੱਠ ਇੰਟਰਨੈਸ਼ਨਲ ਕੰਪੀਟੀਸ਼ਨਸ ਖੇਲ ਚੁੱਕਿਆ ਤੇ ਮੇਰਾ ਇਹ ਇੰਡੀਵਿਜੂਅਲ ਫਸਟ ਇੰਡੀਵਿਜੂਅਲ ਮੈਡਲ ਆ ਤੇ ਇੰਡੀਆ ਦਾ ਵੀ, ਇੰਡੀਆ ਵਿੱਚੋਂ ਵੀ ਮੈਂ ਫਸਟ ਪਰਸਨ ਆ ਜਿਹਨੇ ਆਫੀਸ਼ੀਅਲੀ ਇੰਡੀਵਿਜੂਅਲ ਮੈਡਲ ਪੈਰਾ ਟਰੈਪ ਦੇ ਵਿੱਚ ਜਿੱਤਿਆ।
ਪ੍ਰੈਕਟਿਸ ਕਿੱਥੇ ਕਰਦੇ ਹੋ ਤੁਸੀਂ?
ਮੈਂ ਪ੍ਰੈਕਟਿਸ ਆਪਣੇ ਐਨਸੀਯੂ ਦੇ ਵਿੱਚ, National Centre of Excellence, New Delhi ਕਰਦਾ ਹਾਂ ਤੇ ਦਿੱਲੀ ਹੀ ਮੇਨਲੀ ਰਹਿਣਾ, ਡਾਕਟਰ ਕਰਨੀ ਸਿੰਘ ਸ਼ੂਟਿੰਗ ਰੇਂਜ ਤੇ।
ਕਿੰਨਾ ਕੁ ਖੁਸ਼ੀ ਜਦ ਘਰਦਿਆਂ ਨੂੰ ਪਤਾ ਲੱਗਿਆ ਇਸ ਚੀਜ਼ ਵਾਸਤੇ ਕਿ ਤੁਹਾਨੂੰ ਮੈਡਲ ਮਿਲਿਆ, ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋਈ ਜੀ, ਉਹ ਮਤਲਬ ਬਿਆਨ ਨਹੀਂ ਕੀਤੀ ਜਾ ਸਕਦੀ। ਮੇਨ ਵੀ ਮਤਲਬ ਇੰਨੀ ਜ਼ਿਆਦਾ ਮਿਹਨਤ ਸੀਗੀ ਇਸ ਵਾਰ ਤੋਂ, ਮਤਲਬ ਕੋਈ ਕੱਚ ਨਹੀਂ ਛੱਡੀ ਤੇ ਰੱਬ ਨੇ ਵੀ ਬਾਂਹ ਫੜੀ ਤੇ ਮੈਂ ਕੁਝ ਕਰ ਸਕਿਆ।
ਤੇ ਜਿਹੜੇ ਹੋਰ ਯੰਗਸਟਰ ਹੈ, ਗੇਮ ਕਰਦੇ ਆ ਔਰ ਹੌਸਲਾ ਛੱਡ ਦਿੰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮਤਲਬ ਵੀ ਜੋ ਤੁਹਾਨੂੰ ਮਿਲਣਾ ਉਹ ਰਾਈਟ ਟਾਈਮ ਤੇ ਹੀ ਮਿਲਣਾ। ਜੇ ਤੁਸੀਂ ਕਹੋਗੇ ਵੀ ਕਾਹਲੀ ਕਰੋਗੇ, ਤੁਹਾਨੂੰ ਅੱਜ ਮਿਲ ਜੂ, ਕੱਲ ਮਿਲ ਜੂ, ਨਹੀਂ। ਮਤਲਬ ਮੈਨੂੰ ਹੁਣ ਲਾ ਲਓ ਵੀ ਸੱਤ ਸਾਲ ਬਾਅਦ ਇਹ ਮੈਡਲ ਮਿਲਿਆ, ਤਾਂ ਉਹਨਾਂ ਨੂੰ ਹੋਪ ਨਹੀਂ ਛੱਡਣੀ ਚਾਹੀਦੀ ਵੀ ਇੱਕ ਨਾ ਇੱਕ ਦਿਨ ਤੁਹਾਡੀ ਮਿਹਨਤ ਦਾ ਫਲ ਮੈਂ ਤੁਹਾਨੂੰ ਮਿਲੂਗਾ।
ਜਿਵੇਂ ਪੰਜਾਬ ਦੇ ਨੌਜਵਾਨਾਂ ਤੇ ਨਸ਼ੇ ਦਾ ਇੱਕ ਧੱਬਾ ਲੱਗਿਆ ਹੋਇਆ ਹੈ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਮਤਲਬ ਬੰਦੇ ਨੂੰ ਆਪਣੇ ਆਪ ਵੀ ਸਪੋਰਟਸ ਦੇ ਵਿੱਚ ਪਾ ਦੇਣਾ ਚਾਹੀਦਾ, ਪੇਰੈਂਟਸ ਨੂੰ, ਬੱਚਿਆਂ ਨੂੰ, ਕਿਉਂਕਿ ਜੇਕਰ ਸਪੋਰਟਸ ਦਾ ਜਜ਼ਬਾ ਪੈ ਗਿਆ ਤਾਂ ਨਸ਼ਿਆਂ ਵੱਲ ਬੰਦੇ ਦਾ ਧਿਆਨ ਹੀ ਨਹੀਂ ਜਾਂਦਾ।
ਤੇ ਯੰਗਸਟਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਯੰਗਸਟਰ ਨੂੰ ਇਹ ਕਹੂੰਗਾ ਵੀ ਤੁਸੀਂ ਆਪਣੇ ਮੁਤਾਬਿਕ ਕੋਈ ਵੀ ਗੇਮ, ਪਰ ਗੇਮ ਜ਼ਰੂਰ ਕਰੋ, ਕਿ ਤੁਹਾਡੀ ਮਾਈਂਡ ਤੇ ਤੁਹਾਡੀ ਬਾਡੀ ਫਿਟ ਰਹਿੰਦੀ ਹੈ ਇਹਦੇ ਨਾਲ।